ਪੰਜਾਬੀ 'ਚ ਲਿਖ ਕੇ ਕਮੈਂਟ ਪਾਇਆ। ਉਹ ਕਹਿਣ ਲੱਗਾ, ਬੀਬੀਓ, ਰੋਟੀ ਛੱਡਣ ਨਾਲ ਪਤੀ ਦੀ ਉਮਰ ਨਹੀਂ ਵੱਧਦੀ, ਪਤੀ ਦੀ ਉਮਰ ਵਧਾਉਣ ਵਾਸਤੇ ਥੋੜ੍ਹਾ ਜਿਹਾ ਮਿੱਠਾ ਬੋਲਿਆ ਕਰੋ ਉਹਨੂੰ, ਤੇ ਉਹਦੀ ਊਂ ਹੀ 2 ਸਾਲ ਉਮਰ ਵੱਧ ਜਾਣੀ। ਮੇਰੇ ਦੇਖਣ ਦੀ ਗੱਲ ਹੈ, ਚੰਦਰਮਾ ਦੇਖ ਰਹੇ ਸੀ, ਵਰਤ ਰੱਖਿਆ ਹੋਇਆ ਸੀ, ਤੇ ਉਹ ਬੀਬੀ ਨੂੰ ਜਦੋਂ ਉਹਨੇ ਆਵਾਜ਼ ਮਾਰੀ ਘਰ ਵਾਲੇ ਨੂੰ, ਤੇ ਉਹ ਜੋੜੇ ਪਾ ਕੇ ਕੋਠੇ ਤੇ ਆ ਗਿਆ। ਮੈਂ ਹੁਣ ਨਾਂ ਨਹੀਂ ਲੈਣਾ, ਮੇਰਾ ਬਹੁਤ ਜ਼ਿਆਦਾ ਨਜ਼ਦੀਕੀ ਬੰਦਾ ਸੀ, ਤੇ ਮੈਂ ਪਾਸੇ ਖਲੋ ਕੇ ਦੇਖ ਰਿਹਾ, ਤੇ ਉਹ ਕਹਿੰਦੀ ਇਹਨੂੰ ਤਾਂ ਅੱਗ ਲਾ ਆਉਂਦਾ ਜੋੜਿਆਂ ਨੂੰ ਤਾਂ ਥੱਲੇ। ਦੇਖ ਲਓ, ਫਿਰ ਉਹ ਉਮਰ ਵਧਾਊਗੀ ਉਹਦੀ। ਤੁਸੀਂ ਗੋਡਿਆਂ ਨੂੰ ਹੱਥ ਲਾਉਂਦੇ ਇੱਕ ਦਿਨ, ਮੁੜ ਕੇ ਭਾਂਡੇ ਚਲਾ ਚਲਾ ਕੇ ਮਾਰਦੇ ਹੋ, ਉਹਦੇ ਨਾਲ ਥੋੜ੍ਹਾ ਉਮਰ ਵਧਣੀ ਆ। ਮੈਨੂੰ ਉਹਦਾ ਜਿਹੜਾ ਕਮੈਂਟ ਸੀ ਬੜਾ ਵਧੀਆ ਲੱਗਿਆ। ਕਹਿਣ ਲੱਗਾ, ਬੀਬੀਓ, ਘਰ ਵਾਲੇ ਨੂੰ ਮਿੱਠਾ ਹੀ ਬੋਲਿਆ ਕਰੋ, ਇੰਨੇ ਨਾਲ ਹੀ ਉਮਰ ਵੱਧ ਜਾਣੀ ਉਹਦੀ। ਜਦੋਂ ਬਾਹਰੋਂ ਆਇਆ, ਹਾਂਜੀ ਦੱਸੋ ਕੀ ਚਾਹੀਦਾ ਹੈ? ਹਿੰਦੂ ਮਤ ਵਾਲੇ ਇਤਰਾਜ਼ ਕਰਦੇ, ਉਹ ਕਹਿੰਦੇ ਤੁਸੀਂ ਕਰਵਾ ਚੌਥ ਤੇ ਬਹੁਤ ਉਲਟ ਬੋਲਦੇ ਹੋ। ਵੀ ਕਰਵਾ ਚੌਥ ਤੇ ਉਲਟ ਅਸੀਂ ਤਾਂ ਆਪਣੀਆਂ ਭੈਣਾਂ ਨੂੰ, ਆਪਣੇ ਵੀਰਾਂ ਨੂੰ ਸਮਝਾਉਂਦੇ ਹਾਂ, ਅਸੀਂ ਤੁਹਾਡੇ, ਤੁਸੀਂ ਮਨਾਓ, ਤੁਹਾਡਾ ਕੋਈ ਰੀਤੀ ਰਿਵਾਜ ਹੈ, ਬੜੀ ਖੁਸ਼ੀ ਨਾਲ ਮਨਾਓ, ਲੇਕਿਨ ਅਸੀਂ ਤਾਂ ਆਪਣੀਆਂ ਭੈਣਾਂ ਨੂੰ, ਗੁਰਸਿੱਖ ਭੈਣਾਂ ਨੂੰ, ਗੁਰਸਿੱਖ ਵੀਰਾਂ ਨੂੰ ਇਹ ਗੱਲ ਦੱਸਦੇ ਹਾਂ ਵੀ ਇਹ ਮਨ ਮਤ ਹੈ, ਨਾ ਕਰੋ ਮਨ ਮਤ। ਸੰਤੋਖ ਰੱਖ ਕੇ ਕਿਰਤ ਕਰਨੀ ਹੈ, ਸੰਤੋਖ ਤੋਂ ਬਗੈਰ ਸੇਵਾ ਨਹੀਂ ਹੋ ਸਕਦੀ। ਸਤਿਗੁਰੂ ਜੀ ਨੇ ਬਾਣੀ ਵਿੱਚ ਵੀ ਕਿਹਾ, ਬਿਨਾਂ ਸੰਤੋਖ ਨਹੀਂ ਕੋ ਰਾਜੇ, ਸੇਵ ਕੀਤੀ ਸੰਤੋਖੀ, ਜਿਨੀ ਸੱਚੋ ਸੱਚ ਹੈ ਉਨੀ ਮੰਦੇ ਪੈਰ ਨਾ ਰੱਖਿਓ, ਕਰ ਸੋ ਕਰ ਧਰਮ ਕਮਾਇ। ਸਤਿਗੁਰੂ ਜੀ ਨੇ ਕਹਿ ਦਿੱਤਾ, ਸੰਤੋਖੀ ਬੰਦਾ ਸੇਵਾ ਕਰ ਸਕਦਾ। ਤੁਸੀਂ ਕਿਸੇ ਨੂੰ ਵਰਤਾਉਣ ਲਾ ਦਿਓ ਤੇ ਜੇ ਉਹਦੇ ਅੰਦਰ ਭੁੱਖ ਹੈ ਨਾ, ਵਰਤਾ ਹੀ ਨਹੀਂ ਸਕੇਗਾ। ਤੇ ਜਿਹੜਾ ਸੰਤੋਖੀ ਹੋਊਗਾ ਉਹ ਸਾਰਾ ਵਰਤਾ ਕੇ ਨਾ ਭਾਵੇਂ ਆਪਦੇ ਵਾਸਤੇ ਨਾ ਬਚੇ ਤਾਂ ਵੀ ਉਹਨੂੰ ਕੋਈ ਪਰਵਾਹ ਨਹੀਂ ਹੁੰਦੀ। ਮਾਂ ਆਪਣੇ ਬੱਚਿਆਂ ਨੂੰ ਖਾਣਾ ਬਣਾ ਕੇ ਦੇ ਦਿੰਦੀ ਹੈ, ਜੇ ਥੋੜ੍ਹਾ ਜਿਹਾ ਖਾਣਾ ਆਪਦੇ ਵਾਸਤੇ ਰੱਖ ਲੇ ਨਾ, ਤੇ ਕੋਈ ਦੂਸਰਾ ਬੱਚਾ ਕਹਿ ਦੇ ਮਾਂ ਮਾਂ ਹੋਰ ਹੈਗਾ, ਉਹ ਵੀ ਦੇ ਦਿੰਦੀ ਹੈ, ਕਿਉਂਕਿ ਮਨ 'ਚ ਬੜਾ ਸੰਤੋਖ ਹੁੰਦਾ ਹੈ। ਇਸ ਕਰਕੇ ਸੰਤੋਖੀ ਜਿਹੜਾ ਬੰਦਾ ਹੈ, ਉਹ ਹੁਣ ਤੁਸੀਂ ਕਿਸੇ ਨੂੰ ਪੁੱਛ ਕੇ ਦੇਖ ਲਓ, ਉਹ ਕਹਿੰਦਾ ਜੀ ਮੈਂ ਗੁਰਦੁਆਰੇ ਕੀ ਜਾਵਾਂ, ਕਿਉਂਕਿ ਤਿੰਨ ਚੀਜ਼ਾਂ ਜ਼ਿੰਦਗੀ ਦੇ ਵਿੱਚ ਲੋੜੀਂਦੀਆਂ ਨੇ, ਰੋਟੀ, ਕੱਪੜਾ ਤੇ ਮਕਾਨ, ਇਹ ਤਿੰਨ ਚੀਜ਼ਾਂ ਚਾਹੀਦੀਆਂ। ਉਹ ਕਹਿੰਦਾ ਜੀ ਮੇਰੇ ਕੋਲ ਤੇ ਮਾਇਆ ਹੀ ਨਹੀਂ, ਮੈਂ ਤਾਂ ਉਹੀ ਕਮਾਉਣਾ ਤੇ ਉਹੀ ਖਾ ਲੈਣਾ, ਮੈਂ ਗੁਰਦੁਆਰੇ ਕਿਦੋਂ ਜਾਵਾਂ, ਮੈਂ ਦਿਹਾੜੀ ਵੀ ਕਰਨੀ ਹੁੰਦੀ ਹੈ। ਦੂਸਰਾ ਕਹਿੰਦਾ ਜੀ ਮੇਰੇ ਕੋਲ ਤਾਂ ਰਹਿਣ ਨੂੰ ਮਕਾਨ ਹੀ ਹੈ ਨਹੀਂ, ਕੀ ਕਰਾਂ ਮੈਂ, ਮੈਂ ਤਾਂ ਰੈਂਟ 'ਤੇ ਰਹਿੰਦਾ ਹਾਂ, ਉਹਦਾ ਕਿਰਾਇਆ ਵੀ ਦੇਣਾ ਹੁੰਦਾ ਹੈ। ਕੋਈ ਕਹਿੰਦਾ ਮੇਰੇ ਕੋਲ ਤਾਂ ਕੱਪੜਾ ਨਹੀਂ ਜੀ ਪਾਉਣ ਨੂੰ ਚੰਗਾ, ਮੈਂ ਰੋਜ਼ ਸੋਚਦਾ ਵੀ ਜੇ ਮੇਰੇ ਕੋਲ ਚਾਰ ਪੈਸੇ ਹੋਣ ਤਾਂ ਮੈਂ ਕੱਪੜਾ ਸਵਾਂ। ਤੁਸੀਂ ਦੁਕਾਨ 'ਤੇ ਚਲੇ ਜਾਓ, ਬਾਜ਼ਾਰ 'ਚ ਘੁੰਮ ਲਓ, ਹਰ ਇੱਕ ਚੀਜ਼ ਬੰਦੇ ਵਾਸਤੇ ਬਣੀ ਹੈ। ਜੇ ਕੱਪੜਿਆਂ ਵਾਲੀ ਦੁਕਾਨ ਆ, ਉਹ ਵੀ ਬੰਦੇ ਵਾਸਤੇ ਹੈ, ਮਨੁੱਖ ਵਾਸਤੇ ਹੈ। ਜੇ ਕਿਤੇ ਖਾਣ ਪੀਣ ਦੀ ਦੁਕਾਨ ਤੇ ਚੱਲ ਜਾਓ, ਉਹ ਖਾਣ ਪੀਣ ਦੇ ਪਦਾਰਥ ਵੀ ਜਿਹੜੇ ਨਾ, ਉਹ ਵੀ ਬੰਦੇ ਵਾਸਤੇ ਨੇ। ਇੱਥੋਂ ਤੱਕ ਕਿ ਪਸ਼ੂਆਂ ਦਾ ਚਮੜਾ ਲਾਹ ਕੇ ਨਾ ਜਿਹੜੇ ਪੈਰਾਂ ਵਿੱਚ ਉਹ ਜੋੜੇ ਬਣਦੇ, ਉਹ ਵੀ ਇਨਸਾਨ ਵਾਸਤੇ ਬਣਦੇ। ਹੁਣ ਚਲੋ ਠੀਕ ਹੈ ਵੀ ਇਹਨਾਂ ਤੇ ਮਿਹਨਤ ਕਰਨੀ ਪੈਂਦੀ ਹੈ, ਸ਼ੁਕਰਾਨਾ ਕਰਨਾ ਤਾਂ ਇਹਨਾਂ ਦਾ ਵੀ ਫਰਜ਼ ਹੈ, ਪਰ ਜਿਨ੍ਹਾਂ ਨੂੰ ਰੱਬ ਨੇ ਸਭ ਕੁਝ ਦਿੱਤਾ ਹੈ, ਉਹ ਫਿਰ ਉਹ ਕੀ ਕਹਿਣਗੇ ਕਿ ਸਾਡੇ ਕੋਲੇ ਮਕਾਨ ਵੀ ਦਿੱਤਾ ਹੈ, ਉਹਨਾਂ ਨੂੰ ਘਰ ਦਿੱਤਾ ਹੈ, ਉਹਨਾਂ ਨੂੰ ਰੋਟੀ ਵੀ ਵਾਸਤੇ ਵੀ ਸਾਧਨ ਦਿੱਤੇ ਨਾ, ਉਹਨਾਂ ਨੂੰ ਕੱਪੜੇ ਲੀੜੇ ਵਾਸਤੇ ਮਾਇਆ ਦੇ ਵੀ ਸਾਧਨ ਹਨ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀਆਂ ਪੰਕਤੀਆਂ ਪੜ੍ਹੀਏ ਨਾ, ਤੇ ਫਿਰ ਬੜੀ ਮਨ ਨੂੰ ਨਮੋਸ਼ੀ ਆਉਂਦੀ ਹੈ, ਉਹ ਮਨਾ, ਤੈਨੂੰ ਸਭ ਕੁਝ ਦੇ ਦਿੱਤਾ, ਤੇਰੇ ਕੋਲ ਸ਼ੁਕਰਾਨੇ ਦਾ ਟਾਈਮ ਹੀ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਬਹੁਤ ਸੋਹਣਾ ਫਰਮਾਨ ਕਰਦੇ, ਉਹ ਕਹਿੰਦੇ, ਤਨ ਧਨ ਧਨ, ਤਨ ਧਨ ਧਨ ਜਹ ਤਉ ਕੋ ਦਿਓ। ਕਹਿੰਦੇ ਧਨ ਵੀ ਦਿੱਤਾ, ਤਾ ਸਿਉ ਨੇਹੁ ਨ ਕੀਨ। ਸੰਪਤ ਰਥ ਧਨ ਰਾਜ ਸਿਉ ਅਤ ਨੇਹੁ ਕਮਾਇਓ। ਕਹਿੰਦੇ ਪ੍ਰੇਮ ਪੈ ਗਿਆ ਉਹਨਾਂ ਪਦਾਰਥਾਂ ਦੇ ਨਾਲ। ਤਨ ਧਨ ਸੰਪੈ ਸੁਖ ਦਿਓ। ਕਹਿੰਦੇ ਤਨ ਤੇ ਪਾਉਣ ਵਾਸਤੇ ਕੱਪੜਾ ਵੀ ਦਿੱਤਾ, ਧਨ ਵੀ ਦਿੱਤਾ ਤੇ ਸੰਪਤੀ ਵੀ ਦਿੱਤੀ, ਰਹਿਣ ਵਾਸਤੇ ਮਕਾਨ ਵੀ ਮਿਲ ਗਏ, ਪਰ ਨਹੀਂ ਸ਼ੁਕਰਾਨਾ ਕੀਤਾ ਉਹਦਾ। ਪ੍ਰੇਮ ਬਣ ਗਿਆ ਉਹਨਾਂ ਚੀਜ਼ਾਂ ਦੇ ਨਾਲ, ਮੇਰਾ ਘਰ ਹੈ, ਆ ਪੈਸੇ ਮੇਰੇ ਨੇ, ਉਹਨਾਂ ਨਾਲ ਹੀ ਪ੍ਰੇਮ ਕਰਨ ਲੱਗ ਪਿਆ ਤੇ ਜਿਹਨੇ ਦਿੱਤਾ ਸੀ ਉਸ ਨੂੰ ਵਿਸਾਰ ਦਿੱਤਾ। ਬੜਾ ਕੁਝ ਦਿੱਤਾ ਸਤਿਗੁਰਾਂ ਨੇ ਸਾਨੂੰ। ਸਭ ਤੋਂ ਵੱਡੀ ਗੱਲ ਤੇ ਸਾਡਾ ਸ਼ੁਕਰਾਨਾ ਕਰਨਾ ਬਣ ਆਉਂਦਾ ਹੈ, ਸਾਨੂੰ ਮਨੁੱਖੀ ਜੀਵਨ ਦੇ ਵਿੱਚ ਉਹਨਾਂ ਨੇ ਵਿਚਰਨ ਦਾ ਸੁਭਾਗ ਬਖਸ਼ਿਆ ਅਕਾਲ ਪੁਰਖ ਵਾਹਿਗੁਰੂ ਨੇ। ਪਤਾ ਨਹੀਂ ਕਿੱਥੇ ਨਾਲੀਆਂ ਦੇ ਕੀੜੇ ਬਣ ਕੇ ਠੋਕਰਾਂ ਖਾਂਦੇ ਹੁੰਦੇ, ਅਜੇ ਵੀ ਅਗਿਆਨਤਾ ਵਿੱਚ ਫਿਰਦੇ ਆ। ਤੈਨੂੰ ਤੇ ਗਿਆਨ ਆ ਨਾ, ਪਸ਼ੂ ਨੂੰ ਤੇ ਗਿਆਨ ਨਹੀਂ, ਕਿਸੇ ਕੀੜੇ ਮਕੌੜੇ ਨੂੰ ਤੇ ਗਿਆਨ ਨਹੀਂ, ਤੈਨੂੰ ਤੇ ਗਿਆਨ ਆ ਨਾ ਵੀ ਤੂੰ ਮਨੁੱਖ ਹੈ ਤੇ ਤੂੰ ਕਾਹਦੇ ਵਾਸਤੇ ਆਇਆ? ਪਰਮੇਸ਼ਰ ਦੀ ਭਗਤੀ ਕਰਨ ਵਾਸਤੇ ਆਇਆ। ਫਿਰ ਤੂੰ ਮਨ ਵਿੱਚ ਕਿਉਂ ਪੈਂਦਾ ਹੈ? ਪੁਰਾਣੇ ਸਮੇਂ ਦੇ ਵਿੱਚ ਨਾ ਦੀਵਿਆਂ ਤੇ ਲਾਈਟ ਜਗਾ ਕੇ, ਦੀਵੇ ਜਗਾ ਜਗਾ ਕੇ ਲੋਕ ਪੜ੍ਹਦੇ ਸੀ, ਤੇ ਕਈ ਵਾਰੀ ਨਾ ਹੱਥ ਉਹ ਦੀਵੇ ਨਾਲ ਕਾਲਾ ਹੋ ਜਾਣਾ, ਜੇ ਮੂੰਹ ਤੇ ਲਾਣਾ ਤੇ ਮੂੰਹ ਵੀ ਕਾਲਾ ਹੋ ਜਾਂਦਾ। ਅੱਜ ਮਾਂ ਕਹਿੰਦੀ ਹੈ ਪੁੱਤਰ ਨੂੰ, ਪੁੱਤਰਾ, ਪੁਰਾਣੇ ਸਮਿਆਂ ਦੇ ਵਿੱਚ ਤੇ ਪ੍ਰਬੰਧ ਨਹੀਂ ਸੀ, ਤੇਰੇ ਕੋਲ ਸਾਰਾ ਪ੍ਰਬੰਧ ਹੈ। ਅੱਜ ਤੇ ਤੇਰੇ ਕਮਰੇ 'ਚ ਦੋ ਦੋ ਬਲਬ ਲੱਗੇ ਨੇ, ਤੈਨੂੰ ਗਰਮਾਇਸ਼ ਵਾਸਤੇ ਹੀਟਰ ਤੇ ਠੰਡ ਵਾਸਤੇ ਤੇਰੇ ਕੋਲੇ ਏਸੀ ਲੱਗੇ ਨੇ। ਤੇਰੇ ਕੋਲੇ, ਅਸੀਂ ਤੇ ਤੁਰ ਕੇ ਜਾਂਦੇ ਹੁੰਦੇ ਸੀ ਪੜ੍ਹਨ, ਤੇ ਤੇਰੇ ਕੋਲੇ ਅੱਜ ਸਕੂਟਰੀ ਤੇ ਜਾਣ ਵਾਸਤੇ ਸਾਧਨ ਹੈ। ਸਾਨੂੰ ਤਾਂ ਉਦੋਂ ਸੁਨੇਹਾ ਦੇਣ ਵਾਸਤੇ ਵੀ ਕੋਈ ਸਾਧਨ ਨਹੀਂ ਸੀਗਾ। ਤੈਨੂੰ ਤੇ ਅੱਜ ਘਰ ਤੋਂ ਤੁਰਨ ਵੇਲੇ ਸਕੂਟਰੀ ਮਿਲੀ ਹੋਈ ਹੈ, ਚੜ੍ਹ ਕੇ ਤੂੰ ਸਕੂਟਰੀ ਤੇ ਸਕੂਲ ਜਾਣਾ ਹੈ। ਜੇ ਫੇਰ ਵੀ ਨਾ ਪੜ੍ਹੇ, ਫੇਲ ਹੋ ਜੇ ਨਾ, ਤੇ ਫਿਰ ਮਾਂ-ਬਾਪ ਖੁਸ਼ ਨਹੀਂ ਹੁੰਦਾ। ਉਹ ਕਹਿੰਦੇ ਤੈਨੂੰ ਸਾਰਾ ਸਾਧਨ ਦਿੱਤਾ, ਹਰ ਤਰੀਕੇ ਦਾ ਸਾਧਨ ਤੈਨੂੰ ਦਿੱਤਾ ਪੜ੍ਹਨ ਵਾਸਤੇ, ਤੂੰ ਫੇਲ ਕਿਵੇਂ ਹੋ ਗਿਆ? ਸਤਿਗੁਰੂ ਜੀ ਵੀ ਇਹੀ ਗੱਲ ਕਹਿੰਦੇ ਨੇ। ਉਹ ਕਹਿੰਦੇ ਤੈਨੂੰ ਮਕਾਨ ਵੀ ਰਹਿਣ ਵਾਸਤੇ ਦਿੱਤਾ, ਫਿਕਰ ਨਹੀਂ ਤੈਨੂੰ। ਤੈਨੂੰ ਖਾਣ ਵਾਸਤੇ ਰੋਟੀ ਦਾ ਪ੍ਰਬੰਧ ਵੀ ਕਰਤਾ, ਨਹੀਂ ਫਿਕਰ ਤੈਨੂੰ। ਪਹਿਨਣ ਵਾਸਤੇ ਵੀ ਕੱਪੜਾ ਤੈਨੂੰ ਦੇਤਾ। ਬੁਢੇਪੇ ਦੇ ਵਿੱਚ ਤੈਨੂੰ ਪਰਿਵਾਰ ਵੀ ਉਹ ਦੇ ਦਿੱਤਾ ਜਿਹੜਾ ਬੁਢੇਪੇ 'ਚ ਤੈਨੂੰ ਬੈਠੇ ਨੂੰ ਉਹ ਪਾਣੀ ਪਿਆਵੇ। ਤੇ ਅੱਜ ਇੰਨਾ ਕੁਛ ਲੈ ਕੇ ਵੀ ਫਿਰ ਵੀ ਤੂੰ ਵਿਸਾਰੀ ਬੈਠਾ ਹੈ। ਬਿਰਧ ਭਇਆ ਉੱਪਰ ਸਾਕ ਸੈਨ, ਮੁਖ ਅਪਿਆਉ ਬੈਠ ਕੋ ਦੇਣ। ਕਹਿੰਦੇ ਜਦੋਂ ਬਿਰਧ ਹੋ ਗਿਆ ਨਾ, ਤੇ ਰਿਸ਼ਤੇਦਾਰ ਦੇਤੇ, ਪੁੱਤਰ ਧੀਆਂ ਪੋਤਰੇ ਦੋਹਤਰੇ ਦੇਤੇ, ਜਿਹੜੇ ਖਾਣ ਪੀਣ ਨੂੰ ਬੈਠੇ ਨੂੰ ਦੇਣ। ਇੰਨਾ ਕੁਛ ਪ੍ਰਾਪਤ ਕਰਕੇ ਸਭ ਕੁਛ ਤੈਨੂੰ ਦਿੱਤਾ ਹੈ ਪਰਮੇਸ਼ਰ ਨੇ, ਤੇ ਫੇਰ ਵੀ ਵਿਸਾਰੀ ਬੈਠਾ ਹੈ। ਅੱਜ ਸਤਿਗੁਰੂ ਜੀ ਕਹਿੰਦੇ ਅਰਦਾਸ ਕਰੋ, ਅਕਾਲ ਪੁਰਖ ਵਾਹਿਗੁਰੂ, ਤੂੰ ਸਾਡਾ ਮਾਂ ਪਿਓ ਹੈ, ਤੇ ਮਾਂ ਪਿਓ ਵਾਂਗੂ ਜਿਵੇਂ ਮਾਂ ਬਾਪ ਬੱਚਿਆਂ ਦੀ ਸੰਭਾਲ ਕਰਦੇ ਆ, ਤੂੰ ਸਾਡੀ ਸੰਭਾਲ ਕਰ ਰਿਹਾ। ਤੇ ਕਿਰਪਾ ਕਰ, ਇਸੇ ਤਰ੍ਹਾਂ ਕਿਰਪਾ ਕਰੀਂ ਵੀ ਸਾਡੇ ਸਿਰ ਤੇ ਨਾ ਆਪਣਾ ਮਿਹਰ ਭਰਿਆ ਹੱਥ ਰੱਖੀਂ। ਤੇ ਸਤਿਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਦਾ ਸਦਕਾ ਜੇ ਅਸੀਂ ਹੁਕਮਨਾਮਾ ਸਤਿਗੁਰੂ ਜੀ ਦਾ ਸਰਵਣ ਕੀਤਾ ਨਾ, ਤੇ ਇੱਕ ਇੱਕ ਅੱਖਰ ਨੂੰ ਅਸੀਂ ਸਮਝ ਲਿਆ। ਤੇ ਅੱਜ ਦੇ ਹੁਕਮ ਵਿੱਚ ਵੀ ਸਤਿਗੁਰੂ ਜੀ ਨੇ ਇਹੋ ਬਖਸ਼ਿਸ਼ ਕੀਤੀ ਹੈ, ਕਹਿੰਦੇ ਮਨ ਮਤ ਛੱਡ, ਗੁਰ ਕੀ ਮੱਤ ਤੂੰ ਲੇਹ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਉਹ ਇਆਣੇ ਕਹਿੰਦਾ ਅਣਜਾਣ ਨੂੰ, ਭੁੱਲੜ ਨੂੰ। ਕਹਿੰਦੇ ਓਏ ਅਣਜਾਣਾ, ਤੂੰ ਗੁਰੂ ਦੀ ਮੱਤ ਲੈ। ਬੜੇ ਸਿਆਣੇ ਸਿਆਣੇ ਡੁੱਬਦੇ ਦੇਖੇ ਆ ਗੁਰੂ ਦੀ ਮੱਤ ਤੋਂ ਬਗੈਰ। ਇਸ ਕਰਕੇ ਤੂੰ ਗੁਰੂ ਦੀ ਮੱਤ ਲੈ। ਆਪਾਂ ਪੜ੍ਹਿਆ ਨਾ ਇਤਿਹਾਸ ਦੇ ਵਿੱਚ, ਕਹਿੰਦੇ ਮਰਦਾਨੇ ਨੂੰ ਸਤਿਗੁਰੂ ਜੀ ਕਹਿੰਦੇ ਵੀ ਤੂੰ ਸਤ ਕਰਤਾਰ ਜਪਦਾ ਆਈਂ, ਸਤਿਨਾਮ ਜਪਦਾ ਆਈਂ। ਤੇ ਉਹਨੇ ਕਿਹਾ ਵੀ ਆਪ ਤੇ ਕੁਛ ਹੋਰ ਜਪ ਰਹੇ ਹੈ, ਤੇ ਮੈਨੂੰ ਕਹਿੰਦੇ ਸਤਿਗੁਰੂ ਉਹੀ ਜਪਣ ਲੱਗ ਪਿਆ ਤੇ ਪਿੱਛੇ ਗੋਤੇ ਖਾਣ ਲੱਗ ਪਿਆ। ਸਤਿਗੁਰੂ ਜੀ ਕਹਿੰਦੇ ਜਿਹੜੀ ਗੱਲ ਮੈਂ ਤੈਨੂੰ ਕਹੀ ਸੀ ਨਾ, ਤੂੰ ਧਿਆਨ ਨਾਲ ਸੁਣੀ ਨਹੀਂ। ਜਦੋਂ ਲੰਕਾ ਨੂੰ ਜਾ ਰਹੇ ਸੀ ਨਾ, ਉਸ ਸਮੇਂ ਸਤਿਗੁਰੂ ਜੀ ਕਹਿੰਦੇ ਉਹ ਗੱਲ ਧਿਆਨ ਨਾਲ ਸੁਣੀ ਨਹੀਂ ਤੂੰ।
ਤੂੰ ਜਿਹੜੀ ਤੈਨੂੰ ਗੁਰੂ ਨੇ ਮੱਤ ਦਿੱਤੀ ਹੈ ਨਾ, ਉਸ ਨੂੰ ਅਪਣਾ। ਤੇ ਅੱਜ ਸਾਨੂੰ ਵੀ ਸਤਿਗੁਰੂ ਜੀ ਜਿਹੜੀ ਮੱਤ ਦਿੰਦੇ ਆ ਨਾ, ਸਾਨੂੰ ਉਸ ਮੱਤ ਨੂੰ ਗ੍ਰਹਿਣ ਕਰਨਾ ਚਾਹੀਦਾ ਹੈ। ਸੁਮੱਤ ਹੈ, ਚੰਗੀ ਮੱਤ ਹੈ, ਜਿਹਦੇ ਵਿੱਚੋਂ ਸਾਨੂੰ ਜੀਵਨ ਦੇ ਇਹਨਾਂ ਘੁੰਮਣ ਘੇਰੀਆਂ ਚੋਂ ਬਾਹਰ ਨਿਕਲਣ ਦਾ ਰਸਤਾ ਮਿਲਣਾ ਹੈ। ਆਓ ਅੱਜ ਦਾ ਆਪਾਂ ਹੁਕਮ ਸਰਵਣ ਕਰੀਏ। ਇੱਕ ਵਾਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਸਿਰ ਝੁਕਾ ਕੇ ਕਹੀਏ, ਪਾਤਸ਼ਾਹ ਕਿਰਪਾ ਕਰੋ, ਬਖਸ਼ੋ ਅੱਜ ਦਾ ਹੁਕਮ। ਤੇ ਅੱਜ ਦਾ ਹੁਕਮ ਦਾ ਜਿਹੜਾ ਸ਼ਬਦ ਹੈ ਉਹ ਸੋਰਠ ਰਾਗ ਦਾ ਸ਼ਬਦ ਹੈ। ਇੱਕ ਵਾਰ ਰਸਨਾ ਪਵਿੱਤਰ ਕਰੋ, ਮਨ ਇਕਾਗਰਤਾ ਵਿੱਚ ਆਵੇ, ਗੱਜ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਵਾਹਿਗੁਰੂ ਸਾਹਿਬ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋਰਠ ਮਹੱਲਾ ਪੰਜਵਾਂ। ਅੱਜ ਦਾ ਜਿਹੜਾ ਸਤਿਗੁਰਾਂ ਦਾ ਫਰਮਾਨ ਹੈ, ਇਹ ਸੋਰਠ ਰਾਗ ਦਾ ਸ਼ਬਦ ਹੈ। ਮਹੱਲਾ ਮਹਿਲ ਸਰੂਪ ਨੂੰ ਕਹਿੰਦੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਪੰਜਵੇਂ ਸਰੂਪ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਦੇ ਰਸਨਾ ਚੋਂ ਉਚਾਰਨ ਹੋਇਆ ਹੈ। ਸਤਿਗੁਰੂ ਜੀ ਕਿਰਪਾ ਕਰਦੇ ਹੈ। ਸੋਈ ਕਰਾਏ ਜੋ ਤੁਧ ਭਾਵੈ। ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਉਹੀ ਕਰਾਉਣਾ ਹੈ ਜੋ ਤੈਨੂੰ ਚੰਗਾ ਲੱਗਦਾ ਹੈ। ਤੂੰ ਉਹੀ ਕਰਾਈ ਸਾਡੇ ਕੋਲੋਂ ਪਾਤਸ਼ਾਹ, ਕਿਰਪਾ ਕਰੀਂ ਜਿਹੜਾ ਤੇਰੇ ਮਨ ਨੂੰ ਭਾਉਂਦਾ ਹੋਵੇ। ਅਸੀਂ ਤਾਂ ਆਪਣੀ ਮਰਜ਼ੀ ਵੀ ਕਰ ਜਾਂਦੇ ਹਾਂ ਨਾ। ਹੁਣ ਮਨ ਮੱਤ ਹੈ ਜਿਹੜੀ ਉਹ ਆਪਣੀ ਮਰਜ਼ੀ ਹੈ, ਤੇ ਜਿਹੜੀ ਗੁਰਮਤਿ ਹੈ ਉਹ ਗੁਰੂ ਦੀ ਮਰਜ਼ੀ ਹੈ। ਜੇ ਗੁਰਮਤਿ ਅਪਣਾਉਂਦੇ ਹਾਂ, ਗੁਰਮੁਖ ਹਾਂ ਤੇ ਗੁਰੂ ਦੇ ਸਨਮੁਖ ਹੋ ਕੇ ਗੁਰੂ ਦੀ ਮੱਤ ਅਨੁਸਾਰ ਚੱਲਦੇ ਹਾਂ। ਜੇ ਮਨਮੁਖ ਹੈ ਤੇ ਮਨ ਦੇ ਪਿੱਛੇ ਲੱਗਦੇ ਹਾਂ। ਹੁਣ ਮਨ ਤਾਂ ਕਹਿੰਦਾ ਵੀ ਆਹ ਕੰਮ ਨਹੀਂ ਕਰਨਾ, ਮਨ ਤਾਂ ਕਹਿੰਦਾ ਗੁਰਦੁਆਰੇ ਜਾਣਾ ਹੀ ਨਹੀਂ। ਮਨ ਤਾਂ ਸਤਿਗੁਰੂ ਜੀ ਕਹਿੰਦੇ ਨੇ ਵੀ ਮਨ ਤਾਂ ਕਦੇ ਮੰਨਦਾ ਹੀ ਨਹੀਂ, ਦੁਚਿੱਤੀ ਵਿੱਚ ਪਿਆ ਰਹਿੰਦਾ ਹੈ। ਜੇ ਗੁਰੂ ਦੀ ਮੱਤ ਇਹਨੂੰ ਦੇਈਏ ਨਾ, ਫਿਰ ਸਮਝਦਾ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਜਿਹੜਾ ਤੈਨੂੰ ਚੰਗਾ ਲੱਗੇ ਨਾ, ਜਿਵੇਂ ਤੈਨੂੰ ਜਿਉ ਭਾਵੇ ਤੋ ਰਾਖ ਹਰ ਪ੍ਰਭ ਤੇਰਿਆ। ਸਤਿਗੁਰੂ ਅਸੀਂ ਤਾਂ ਤੇਰੇ ਹੀ ਹਾਂ, ਜਿਵੇਂ ਤੈਨੂੰ ਚੰਗਾ ਲੱਗਦਾ ਉਵੇਂ ਕਰਾ ਲੈ, ਜਿੱਥੇ ਤੂੰ ਚਾਹੇ ਉੱਥੇ ਰੱਖ ਲੈ, ਜਿਵੇਂ ਭਾਵੇ ਜਿਵੇਂ ਕਰਾਉਣਾ ਚਾਹੇ। ਤੁਸੀਂ ਦੇਖਿਆ ਹੋਣਾ ਨਾ, ਇੱਕ ਕਈ ਵਾਰ ਅਰਦਾਸ ਦੇ ਵਿੱਚ ਕਈ ਇਹ ਕਹਿੰਦੇ ਜਿਉ ਭਾਵੇ ਤਿਉ ਕਰਾਵੀਂ, ਜੇ।